ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਗਾ ਦੇ ਧਰਮਕੋਟ ਇਲਾਕੇ ਦੇ ਪਿੰਡ ਨੂਰਪੁਰ ਵਿੱਚ ਬਖਸ਼ੀਸ਼ ਸਿੰਘ ਨਾਮਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ। ਮੌਤ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ।
ਇੱਕ ਬਖਸ਼ੀਸ਼ ਸਿੰਘ ਦੀ ਨੂਰਪੁਰ ਹਕੀਮਾ ਦੇ ਵਿੱਚ ਬਾਡੀ ਮਿਲੀ ਸੀ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਹਾਂਜੀ, ਕੱਲ੍ਹ ਇੱਕ ਬਖਸ਼ੀਸ਼ ਸਿੰਘ ਦੀ ਜਿਹੜੀ ਸਾਨੂੰ ਇਨਫੋਰਮੇਸ਼ਨ ਮਸੂਲ ਹੋਈ ਸੀ ਵੀ ਇੱਕ ਬਖਸ਼ੀਸ਼ ਸਿੰਘ ਨਾਂ ਦਾ ਵਿਅਕਤੀ ਦੀ ਡੈਥ ਹੋਈ ਆ। ਉਸ ਤੋਂ ਬਾਅਦ ਮੈਂ ਐਸਐਚਓ ਧਰਮਕੋਟ ਤੇ ਅਸੀਂ ਮੌਕੇ ਤੇ ਜਦੋਂ ਵੈਰੀਫਾਈ ਕੀਤਾ ਗਿਆ ਤੇ ਉਹਨਾਂ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਇਹ ਮੁਕੱਦਮਾ ਨੰਬਰ ਇੱਕ ਸੌ ਤਰਾਨਵੇਂ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਜੀਵਨ ਪੰਜ ਜਿਹੜਾ ਦਰਜ ਕੀਤਾ ਗਿਆ ਬਾਈ ਨੇਮ ਤਿੰਨ ਜਾਣਿਆਂ ਤੇ। ਤੇ ਜਿਹੜੀ ਇਹਨਾਂ ਨੇ ਜੋ ਪਰਿਵਾਰ ਨੇ ਬਿਆਨ ਲਿਖਾਏ ਵੀ ਉਹਨਾਂ ਦੱਸਿਆ ਵੀ ਇਹਨਾਂ ਨੇ ਕੋਈ ਜਿਹੜਾ ਜ਼ਹਿਰੀਲਾ ਜਿਹੜਾ ਟੀਕਾ ਲਾ ਕੇ ਉਹਦੀ ਜਿਹੜੀ ਆ ਡੈਥ ਕੀਤੀ ਆ, ਤੇ ਉਸ ਦੇ ਸੰਬੰਧ ਵਿੱਚ ਜਿਹੜੀ ਆ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਜਿਹੜੇ ਅਸੀਂ ਦੋਸ਼ੀਆਂ ਦੀ ਭਾਲ ਜਾਰੀ ਹੈ, ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਊਗਾ।
ਤੇ ਸਰ, ਜ਼ਹਿਰੀਲਾ ਟੀਕਾ ਲਾਇਆ ਜਾਂ ਨਸ਼ੀਲਾ ਟੀਕਾ ਲਾਇਆ ਜੀ?
ਇਹ ਅਸੀਂ ਇਨਵੈਸਟੀਗੇਸ਼ਨ ਦਾ ਮੈਟਰ ਆ ਤੇ ਇਹ ਤੁਹਾਨੂੰ ਅਸੀਂ ਬਾਅਦ ਵਿੱਚ ਬਰੀਫ ਕਰਾਂਗੇ।
ਕੋਈ ਅਰੈਸਟ ਹੋਈ ਜੀ ਇਹਦੇ?
ਇਹਦੇ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ, ਜਲਦੀ ਅਰੈਸਟ ਕੀਤਾ ਜਾਊਗਾ।
ਅਹ ਕਿਸ ਜਗ੍ਹਾ ਤੋਂ ਬਾਡੀ ਮਿਲੀ ਸੀ ਔਰ ਕੀ ਹਾਲਾਤ ਸੀ ਉਹਦੇ?
ਇਹ ਨੂਰਪੁਰ ਹਕੀਮਾ ਸਾਨੂੰ ਜਿਹੜੀ ਆ ਪੁਲ ਦੇ ਲਾਗੋਂ ਇੱਕ ਰਾਹ ਜਾਂਦਾ ਸੂਬੇ ਦੇ, ਉੱਥੇ ਸਾਨੂੰ ਡੈੱਡ ਬੋਡੀ ਮਿਲੀ ਸੀ।
ਸਰ, ਪਰਿਵਾਰ ਵੱਲੋਂ ਕਿਸੇ ਤੇ ਆਰੋਪ ਲਗਾਏ ਗਏ ਜਾਂ ਕਿੱਦਾਂ?
ਨਹੀਂ, ਇਹਨਾਂ ਨੇ ਬਾਈ ਨੇਮ ਹੀ ਇਹਨਾਂ ਨੇ ਪਰਿਵਾਰ ਨੇ ਲਿਖਾਇਆ ਵੀ ਜਿਹੜਾ ਬਾਈ ਨੇਮ ਹੀ ਜਿਹੜੇ ਤਿੰਨ ਜਾਣਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ।
ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਮੁਹਿੰਮ ਜਾਰੀ ਹੈ ਤੇ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਭੇਜਿਆ ਜਾ ਰਿਹਾ ਹੈ। ਇਸੇ ਕੜੀ ਤਹਿਤ ਪੁਲਿਸ ਵੱਲੋਂ ਹਲਕਾ ਨਿਹਾਲ ਸਿੰਘ ਵਾਲਾ ਵਿੱਚ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿੱਥੇ ਪਿੰਡਾਂ ਵਿੱਚ ਜਾ ਜਾ ਕੇ ਲੋਕਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ।
ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਦੇ ਤਹਿਤ ਜਿਹੜਾ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਜਿਹੜਾ ਅੱਜ ਜਿੱਤਵਾਲ ਪਿੰਡ ਦੇ ਵਿੱਚ ਅ, ਘਰਾਂ ਦੇ ਵਿੱਚ ਅ, ਕਾਸੋ ਆਪਰੇਸ਼ਨ ਕੀਤਾ ਗਿਆ, ਜਿਹੜਾ ਅਸੀਂ ਘੱਟੋ ਘੱਟ ਪੰਦਰਾਂ ਘਰ ਚੈੱਕ ਕੀਤੇ ਨੇ, ਸਰਚ ਚੱਲ ਰਹੀ ਹੈ। ਤੇ ਦੂਸਰਾ ਅ, ਅਸੀਂ ਸ਼ੱਕੀ ਜਿਹੜੇ ਪਰਸਨ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਹੜੇ ਵਹੀਕਲ ਨੇ ਉਹਨਾਂ ਨੂੰ ਵੀ ਅਸੀਂ ਕਬਜ਼ੇ ਵਿੱਚ ਲਿਆ ਤੇ ਜੋ ਵੀ ਕਾਸੋ ਆਪਰੇਸ਼ਨ ਤੋਂ ਬਾਅਦ ਅ, ਸਾਨੂੰ ਮਿਲਦਾ ਕੋਈ ਵੀ ਅ, ਨਸ਼ਾ ਮਿਲਦਾ ਤਾਂ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਨਸ਼ਿਆਂ ਦੇ ਖਿਲਾਫ ਚੱਲ ਰਹੀ ਜੰਗ ਦੇ ਤਹਿਤ ਮੋਗਾ ਸੀਆਈਏ ਸਟਾਫ ਨੂੰ ਵੱਡੀ ਸਫਲਤਾ ਮਿਲੀ, ਜਦੋਂ ਉਹਨਾਂ ਨੂੰ ਸੂਚਨਾ ਮਿਲੀ ਕਿ ਟਰੱਕ ਵਿੱਚ ਚੂਰਾ ਪੋਸਤ ਆ ਰਹੀ ਹੈ ਤੇ ਪੁਲਿਸ ਨੇ ਪਹਿਲਾਂ ਤੋਂ ਹੀ ਪਿੰਡ ਮੈਨਾ ਦੇ ਨੇੜੇ ਨਾਕੇਬੰਦੀ ਕੀਤੀ ਹੋਈ ਸੀ। ਜਦੋਂ ਟਰੱਕ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਸਤਾਰਾਂ ਸੌ ਕਿਲੋ ਚੂਰਾ ਪੋਸਤ ਬਰਾਮਦ ਹੋਈ। ਪੁਲਿਸ ਨੇ ਗੁਰਜੰਟ ਸਿੰਘ, ਜੋ ਕਿ ਮੋਗਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਤੇ ਕਪਿਲ ਕੁਮਾਰ, ਜੋ ਕਿ ਯੂਪੀ ਦਾ ਵਾਸੀ ਹੈ, ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਟਰੱਕ ਨੂੰ ਵੀ ਕਬਜ਼ੇ ਵਿੱਚ ਲੈ ਲਿਆ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਦਿੱਤੇ ਹੋਏ ਦਿਸ਼ਾ ਨਿਰਦੇਸ਼ਾਂ ਹੇਠ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ।
ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ ਸੀਆਈਏ ਸਟਾਫ ਮੋਗਾ ਦੀ ਟੀਮ ਨੂੰ ਇੱਕ ਬਹੁਤ ਵੱਡੀ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਸਤਾਰਾਂ ਸੌ ਕਿਲੋ ਭੁੱਕੀ ਡੋਡੇ ਪੋਸਤ ਬਰਾਮਦ ਕੀਤੇ ਗਏ। ਇਹ ਦੋਨਾਂ ਵਿਅਕਤੀਆਂ ਦੀ ਪਛਾਣ ਗੁਰਜੰਟ ਸਿੰਘ ਉਰਫ ਭੋਲਾ, ਵਾਸੀ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਅਤੇ ਕਪਿਲ ਕੁਮਾਰ ਪੁੱਤਰ ਸੋਮਪਾਲ, ਵਾਸੀ ਉੱਤਰ ਪ੍ਰਦੇਸ਼ ਵਜੋਂ ਹੋਈ। ਇਹ ਵਿਅਕਤੀ ਅ, ਮੋਗਾ ਲੁਧਿਆਣਾ ਮੇਨ ਹਾਈਵੇ ਦੇ ਉੱਪਰ ਮਹਿਣਾ ਦੇ ਅ, ਮਹਿਣਾ ਥਾਣਾ ਦੇ ਏਰੀਆ ਵਿੱਚ ਮੌਜੂਦ ਸਨ, ਜਦੋਂ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਟਰੱਕ ਦੀ ਤਲਾਸ਼ੀ ਲਈ ਗਈ। ਅੱਜ ਇਹਨਾਂ ਦੋਨਾਂ ਵਿਅਕਤੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ, ਤਾਂ ਕਿ ਇਹ ਪਤਾ ਲੱਗ ਸਕੇ ਵੀ ਇਹ ਭੁੱਕੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਕਿਸ ਨੂੰ ਇਹਨਾਂ ਨੇ ਦੇਣੀ ਸੀ। ਇਹਨਾਂ ਦੇ ਨਾਲ ਹੋਰ ਵੀ ਜਿਹੜੇ ਵਿਅਕਤੀ ਅ, ਇਹਨਾਂ ਦੇ ਨਾਲ ਸ਼ਾਮਲ ਹੋਣਗੇ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿੱਤਾ ਜਾਏਗਾ।
ਲਦਾਖ ਨਾਲ ਲੱਗਦੀ ਭਾਰਤ ਚੀਨ ਸਰਹੱਦ ਤੇ ਅਚਾਨਕ ਲੈਂਡ ਸਲਾਈਡਿੰਗ ਕਾਰਨ ਫੌਜ ਦੀ ਇੱਕ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਨਾਲ ਪਠਾਨਕੋਟ ਦੇ ਲੈਫਟੀਨੈਂਟ ਕਰਨਲ ਅਤੇ ਗੁਰਦਾਸਪੁਰ ਦੇ ਨਾਇਕ ਦਲਜੀਤ ਸਿੰਘ ਸ਼ਹੀਦ ਹੋ ਗਏ ਅਤੇ ਤਿੰਨ ਅਧਿਕਾਰੀ ਗੰਭੀਰ ਜ਼ਖਮੀ ਹੋ ਗਏ। ਸ਼ਹੀਦ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ, ਜੋ ਕਿ ਪਠਾਨਕੋਟ ਦੇ ਰਹਿਣ ਵਾਲੇ ਸਨ, ਅੱਜ ਉਹਨਾਂ ਦੀ ਮ੍ਰਿਤਕ ਦੇਹ ਪਠਾਨਕੋਟ ਵਿਖੇ ਉਹਨਾਂ ਦੇ ਘਰ ਪਹੁੰਚੀ, ਜਿੱਥੇ ਸਾਰਿਆਂ ਦੀਆਂ ਅੱਖਾਂ ਨਮ ਸੀ। ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ ਆਪਣੇ ਪਿੱਛੇ ਆਪਣੇ ਬਜ਼ੁਰਗ ਮਾਤਾ ਪਿਤਾ, ਪਤਨੀ ਅਤੇ ਡੇਢ ਸਾਲ ਦੇ ਪੁੱਤਰ ਨੂੰ ਛੱਡ ਗਏ।
शहीदों की भूमि जिला पठानकोट ने अपनी शहादतों की गौरवमयी परंपरा को कायम करते हुए कल लद्दाख सेक्टर में जो भारत चाइना बॉर्डर है, वहाँ पे अपना एक और वीर सपूत लेफ्टिनेंट कर्नल भानु प्रताप सिंह मनकोटिया जो है देश पर कुर्बान कर दिया है। लेफ्टिनेंट कर्नल भानु प्रताप सिंह मनकोटिया जो पिछले दो ढाई वर्षों से कश्मीर में तैनात थे और कल लद्दाख सेक्टर में एक दुर्बुक जगह है, वहाँ पे वो फायरिंग रेंज के लिए जा रहे थे और एक लैंड भारी लैंड स्लाइडिंग हुई उनकी गाड़ी पे और वो अपने एक जो एक साथी था उनका ड्राइवर नायक दलजीत सिंह, उनके साथ वीरगति को प्राप्त हुए। परिवार पर दुखों का पहाड़ टूटा है। स्थानीय अबरोल नगर के वो निवासी थे, ननिहाल भी उनका यहाँ पे ही है और जून महीने में ही वो प्रमोशन उनको मिली थी, बतौर लेफ्टिनेंट कर्नल वो हुए थे और दो महीने बाद उनकी जो है वो अपने यहाँ पे यहाँ से पोस्टिंग होने वाली थी, लेकिन ईश्वर को कुछ और मंजूर था। बहुत ही बहादुर आला दर्जे के अधिकारी थे। ड्यूरिंग ट्रेनिंग I में उन्हें स्वॉर्ड ऑफ ऑनर और गोल्ड मेडल से उन्हें नवाजा गया और तेरह साल की मात्र अल्प आयु में अपने जो नौकरी की अल्प आयु थी उनकी तेरह साल की, उसमें वो कर्नल रैंक तक पहुंच गए। सो आज परिवार पर दुखों का पहाड़ टूटा है कि डेढ़ साल का बेटा व्योम है, बूढ़े माता पिता हैं, सो ऐसे में पूरा परिवार सदमे में है। सो मैं ईश्वर से प्रार्थना करता हूँ कि इस परिवार को दुख को झेलने की शक्ति दे और अपनी शहीद सैनिक परिवार सुरक्षा परिषद की तरफ से परिवार को ये भरोसा दिलाता हूँ कि हमारी संस्था चट्टान की तरह इस परिवार के साथ खड़ी है। धन्यवाद। जय हिंद, जय भारत।
जस्ट इसको जस्ट कैंसिल just cancel this recording है।
कब बात हुई थी? कर लेंगे कल। हाँ, नो आराम से, आराम से। सुबह जो बात हुई, चलो।
ਹੈਲੋ ਪਿਆਰੇ ਦੇਸ਼ ਵਾਸੀਓ, जब मैं कल कर्नल ललोत्रा साहब का फ्यूनरल अटेंड करने गया था, वहाँ से मुझे इन्फॉर्मेशन मिली कि मेरा बेटा लेफ्टिनेंट कर्नल भानु प्रताप सिंह, जो कि सिंध हॉर्स में कार्यरत हैं, उनका एक्सीडेंट हो गया है। और ये साढ़े ग्यारह बजे जब वो खबर आई है तो हम पूरा कंफर्मेशन में लगे हुए थे कि बच्चे के बारे में पूछें, क्योंकि वो लेह लद्दाख सेक्टर में था। और जब फिर अल्टीमेटली मुझे उनके यूनिट के कमांडिंग ऑफिसर्स का फ़ोन आया और उन्होंने मुझे बोला कि भानु को, लेफ्टिनेंट कर्नल भानु प्रताप सिंह को इवैक्यूएट किया है एम एच लेह के अंदर और वो कोशिश कर रहे हैं कि उनको बच्चे को रिवाइव करें। बट मैं यही बोलूँगा, ही सकम्ब्ड टू इंजरीज और ये बहुत बड़ा लॉस है। मैं यही बोलूँगा, लॉस उनकी यूनिट के लिए, इस देश के लिए और माँ बाप के लिए तो ये लॉस हमेशा रहेगा। और मैं भगवान से प्रार्थना करता हूँ कि जो हमारे शहीद हुए हैं वहाँ पर लोग, उनकी आत्माओं को शांति देना और उनको अगले जन्म में फिर मनुष्य जून में देना, क्योंकि हम ऐसे इंसानों को देखना चाहते हैं बार बार, क्योंकि उन्होंने ज़िंदगी में बहुत नेक और अच्छे काम किए हैं। धन्यवाद। Thank you very much.
Dera Baba Charandas ji ਉਦਾਸੀਨ ਖੇੜਾ ਬੇਟ ਸੁਰਖਪੁਰ ਜ਼ਿਲ੍ਹਾ ਕਪੂਰਥਲਾ ਵਿਖੇ ਸ਼੍ਰੀਮਾਨ ਇੱਕ ਹਜ਼ਾਰ ਅੱਠ ਪਰਮ ਪੂਜਯ ਬਾਬਾ ਚਰਨਦਾਸ ਜੀ ਦੀ ਸਾਲਾਨਾ ਬਰਸੀ ਦੇ ਸਬੰਧ ਵਿੱਚ ਸਾਲਾਨਾ ਮਹਾਨ ਸਮਾਗਮ ਸੰਤ ਬਾਬਾ ਮਹਾਤਮਾ ਮੁਨੀ ਜੀ ਮੁੱਖ ਸੇਵਾਦਾਰ ਡੇਰਾ ਬਾਬਾ ਚਰਨਦਾਸ ਜੀ ਉਦਾਸੀਨ ਖੇੜਾ ਬੇਟ ਦੀ ਰਹਿਨੁਮਾਈ ਹੇਠ ਭਾਰੀ ਉਤਸ਼ਾਹ ਤੇ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਪੈਂਹਠ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਸ਼ਬਦ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਧਾਰਮਿਕ ਦੀਵਾਨ ਵੀ ਸਜਾਏ ਗਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਤਪ ਸਥਾਨ ਸ੍ਰੀ ਮਾਨ ਸੰਤ ਬਾਬਾ ਚਰਨਦਾਸ ਜੀ ਨਗਰ ਖੈੜਾ ਬੇਟ ਸੁਰਖਪੁਰ ਜ਼ਿਲ੍ਹਾ ਕਪੂਰਥਲਾ ਵਿਖੇ ਸ਼੍ਰੀਮਾਨ ਇੱਕ ਹਜ਼ਾਰ ਅੱਠ ਧੰਨ ਧੰਨ ਬਾਬਾ ਚਰਨਦਾਸ ਮਹਾਰਾਜ ਜੀ ਦੀ ਅੱਸੀਵੀਂ ਬਰਸੀ ਦੇ ਸੰਬੰਧ ਦੇ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਬੜੇ ਭਾਰੀ ਗੁਰਮਤਿ ਜੋੜ ਸਮਾਗਮ, ਜੋੜ ਮੇਲੇ ਸਮਾਗਮ ਕਰਵਾਏ ਜਾਂਦੇ ਨੇ, ਇਸ ਸਾਲ ਵੀ ਤਕਰੀਬਨ ਪੈਂਹਠ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਅੱਜ ਭੋਗ ਪਾਏ ਗਏ। ਉਪਰੰਤ ਖੁੱਲ੍ਹੇ ਪੰਡਾਲਾਂ ਦੇ ਵਿੱਚ ਦੀਵਾਨ ਸਜਾਏ ਗਏ। ਬਾਬਾ ਜੀ ਦੇ ਬਰਸੀ ਦੇ ਸੰਬੰਧ ਦੇ ਵਿੱਚ ਹਰੀ ਜਸ, ਕਥਾ ਕੀਰਤਨ, ਢਾਡੀ ਰਾਗੀ, ਕਵੀਸ਼ਰੀ ਜਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਦਾਸ ਮਹੰਤ ਮਹਾਤਮਾ ਮੁਨੀ ਗੱਦੀ ਨਸ਼ੀਨ ਡੇਰਾ ਬਾਬਾ ਚਰਨਦਾਸ ਜੀ ਆਪਣੇ ਵੱਲੋਂ, ਸਮੂਹ ਮਹਾਂਪੁਰਸ਼ਾਂ ਵੱਲੋਂ ਜਿਤਨੀਆਂ ਵੀ ਸੰਗਤਾਂ ਲਗਭਗ ਇੱਕ ਮਹੀਨੇ ਤੋਂ ਇਹਨਾਂ ਗੁਰਮਤਿ ਸਮਾਗਮਾਂ ਦੇ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਤਨੀਆਂ ਸੰਗਤਾਂ ਅੱਜ ਹਾਜ਼ਰੀ ਭਰ ਰਹੀਆਂ, ਸਾਰਿਆਂ ਨੂੰ ਇੱਥੇ ਆਉਣ ਤੇ ਜੀਓ ਆਇਆਂ ਧੰਨਵਾਦ। ਸਮੂਹ ਮਹਾਂਪੁਰਸ਼ਾਂ ਦਾ, ਕਾਰ ਸੇਵਾ ਵਾਲੇ, ਉਹ ਸਾਡੀ ਉਦਾਸੀਨ ਸੰਪਰਦਾਇ, ਨਿਰਮਲ ਸੰਪਰਦਾਇ, ਸਾਰੇ ਮਹਾਂਪੁਰਸ਼ਾਂ, ਨਿਹੰਗ ਸਿੰਘ ਜਥੇਬੰਦੀਆਂ, ਜਿਨ੍ਹਾਂ ਜਿਨ੍ਹਾਂ ਮਹਾਂਪੁਰਸ਼ਾਂ ਨੇ ਅੱਜ ਦਰਸ਼ਨ ਦੇ ਕੇ ਨਿਹਾਲ ਕੀਤਾ, ਸਾਰਿਆਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ, ਜੀਓ ਆਇਆਂ ਆਖਦੇ ਹਾਂ। ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦਾਸਪੁਰ ਦੇ ਲਾਇਬ੍ਰੇਰੀ ਰੋਡ ਤੇ ਸਥਿਤ ਵਿਜੇ ਸਕੈਨ ਸੈਂਟਰ ਵਿੱਚ ਸਕੈਨਿੰਗ ਲਈ ਆਏ ਮਰੀਜ਼ ਅਤੇ ਡਾਕਟਰ ਵਿਚਕਾਰ ਹੰਗਾਮਾ ਹੋ ਗਿਆ, ਜਿਸ ਤੋਂ ਬਾਅਦ ਮਰੀਜ਼ ਨੇ ਸੋਸ਼ਲ ਮੀਡੀਆ ਤੇ ਇਸ ਦੀ ਵੀਡੀਓ ਵਾਇਰਲ ਕਰ ਦਿੱਤੀ, ਜਿਸ ਵਿੱਚ ਮਰੀਜ਼ ਡਾਕਟਰ ਨਾਲ ਬਹਿਸ ਕਰਦਾ ਹੋਇਆ ਦੇਖਿਆ ਜਾ ਸਕਦਾ ਹੈ ਅਤੇ ਡਾਕਟਰ ਮਰੀਜ਼ ਨੂੰ ਆਪਣਾ ਦਫ਼ਤਰ ਛੱਡਣ ਲਈ ਅਤੇ ਪੈਸੇ ਵਾਪਸ ਕਰਨ ਲਈ ਕਹਿ ਰਿਹਾ ਹੈ, ਕਿਉਂਕਿ ਉਸ ਨੂੰ ਸ਼ੱਕ ਹੈ ਕਿ ਉਸ ਦੀ ਪਤਨੀ ਦੀ ਸਕੈਨਿੰਗ ਠੀਕ ਤਰ੍ਹਾਂ ਨਾਲ ਨਹੀਂ ਕੀਤੀ ਗਈ। ਜਿਸ ਤੋਂ ਬਾਅਦ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਡਾਕਟਰ ਮਰੀਜ਼ ਨੂੰ ਥੱਪੜ ਵੀ ਦਿਖਾ ਰਿਹਾ ਤੇ ਉਸ ਨੂੰ ਦਫ਼ਤਰ ਤੋਂ ਬਾਹਰ ਜਾਣ ਲਈ ਵੀ ਕਹਿ ਰਿਹਾ ਹੈ।
ਤੁਸੀਂ ਸਰ ਰਿਪੋਰਟ ਨਹੀਂ ਵਾਪਸ, ਪੈਸੇ ਵਾਪਸ ਪੈਸੇ ਵਾਪਸ ਨਹੀਂ ਕਰਨੇ?
ਮੈਂ ਤੇਰੀ ਰਿਪੋਰਟ ਬਿਲਕੁਲ ਨਹੀਂ ਕਰਨੀ, ਬਿਲਕੁਲ ਇੱਕ ਚਵਾਨੀ ਨਹੀਂ ਵਾਪਸ ਕਰਨੀ ਤੇਰੀ। ਮੈਂ ਤੇਰੀ ਸਕੈਨ ਦੇਤੀ ਹੈ, ਤੇਰੀ ਰਿਪੋਰਟ ਕਰ ਦਿੱਤੀ ਹੈ, ਚੱਲ।
ਕਿਉਂ ਨਹੀਂ ਕਰਨੀ ਸਰ? ਕਿੱਥੇ ਕਿੱਥੇ ਰਿਪੋਰਟ ਦੇਤੀ ਤੁਸੀਂ ਸਰ?
ਮੈਂ ਜੋ ਤੇਰੀ ਰਿਪੋਰਟ ਹੈਗੀ ਹੈ ਨਾ, ਜੋ ਮੈਨੂੰ ਉੱਥੇ ਦਿਖਿਆ, ਮੈਂ ਸਭ ਲਿਖ ਕੇ ਦਿੱਤਾ ਉੱਥੇ।
ਹੋਰ ਤੇ ਸਰ ਸਵੇਰ ਦੇ ਆਏ ਆ ਬੱਚੇ, ਪਰੇਸ਼ਾਨ ਹੋਣ ਡਿਆ।
ਮੈਂ ਕੀ ਕਰਾਂ? ਮੈਂ ਕੀ ਕਰਾਂ? ਮੈਂ ਮੈਂ ਤੇਰੇ ਘਰ ਜਾ ਕੇ ਸਕੈਨ ਕਰਾਂ ਤੇਰੇ?
ਤੇ ਤੇ ਸਰ ਸਵੇਰ ਦੇ ਤੁਸੀਂ ਜੇ ਤੁਹਾਡੀ ਮੀਟਿੰਗ ਸੀ, ਤੁਸੀਂ ਕਹਿ ਸਕਦੇ ਸੀ ਨਾ ਮੀਟਿੰਗ ਨਹੀਂ ਹੋਇਆ ਨਾ, ਪੈਸੇ ਵਾਪਸ ਕਰੋ ਇਹਦੇ।
ਚੱਲ ਜਾ ਜਾ, ਐਵੇਂ ਦਿਮਾਗ ਮੀਟਿੰਗ। ਤੇਰਾ ਸਕੈਨ ਹੋ ਗਿਆ ਨਾ? ਹੋ ਗਿਆ। ਨਹੀਂ, ਕੋਈ ਨਹੀਂ, ਪੈਸੇ ਨਹੀਂ ਵਾਪਸ ਹੋਣੇ, ਚੱਲ।
ਕਿਉਂ ਨਹੀਂ ਹੋਣੇ?
ਨਹੀਂ ਹੋਣੇ ਵਾਪਸ, ਚੱਲ।
ਕਿਉਂ ਨਹੀਂ ਹੋਣੇ?
ਐਵੇਂ ਦਿਮਾਗ ਖਰਾਬ ਹੋਇਆ ਤਾਂ ਹੱਦ ਹੈ ਤੇਰੀ, ਮਤਲਬ ਮਤਲਬ ਚਪੇੜ ਮਾਰਾਂਗਾ ਪੁੱਠੇ ਹੱਥ ਦੀ, ਜਾ।
ਚਲ ਧੱਕੇ ਧੱਕੇ ਮਾਰ ਲੈ, ਮਾਰ ਲਓ ਧੱਕੇ, ਹੱਥੀ ਪੈ ਜਾਓ, ਮਾਰ ਦੋ।
ਦਿਮਾਗ ਖਰਾਬ, ਦਿਮਾਗ ਖਰਾਬ ਹੋਇਆ ਪਿਆ, ਦੱਸ ਹੱਦ ਹੈ।
ਨਹੀਂ ਮਾਰ ਦੋ ਨਾ। ਧੱਕੇ ਕਿਉਂ ਮਾਰੇ?
ਰਿਪੋਰਟ ਮਿਲ ਗਈ ਹੈ ਨਾ ਤੈਨੂੰ? ਚੱਲ ਚੱਲ, ਤੁਰ ਜਾ।
ਧੱਕੇ ਕਿਉਂ ਮਾਰੇ? ਧੱਕੇ ਕਿਉਂ ਮਾਰਦੇ ਹੋ?
ਹੱਦ ਹੈ।
ਪੈਸੇ ਵਾਪਸ ਕਰੋ ਪਹਿਲਾਂ ਮੇਰੇ ਕੰਪਲੇਂਟ ਦੇ ਪੈਸੇ ਵਾਪਸ ਕਰੋ। ਮੇਰਾ ਸੱਤ ਸੌ ਰੁਪਇਆ ਲਿਆ ਬਿਨਾਂ ਨਜਾਇਜ਼, ਪੈਸੇ ਕਿਉਂ ਲਏ ਫਿਰ ਤੁਸੀਂ? ਜਾਂ ਤੇ ਪੈਸੇ ਵਾਪਸ ਕਰੋ ਮੇਰੇ।
ਤੇਰਾ ਦਿਮਾਗ ਖਰਾਬ ਹੈ?
ਹਾਂ ਨਹੀਂ, ਮੇਰਾ ਦਿਮਾਗ ਜ਼ਿਆਦਾ ਖਰਾਬ ਆ? ਮੈਂ ਗਲਤੀ ਕਰਨ ਡਿਆ? ਜਦੋਂ ਸਵੇਰ ਦੇ ਬੱਚੇ ਆ ਗਏ, ਦੋ ਬੱਚੇ ਰੋਣ ਡਿਆ ਸਵੇਰ ਦੇ, ਪਰ ਤੁਸੀਂ ਤੁਹਾਡੀ ਮੀਟਿੰਗ ਹੀ, ਤੁਸੀਂ ਕਹਿ ਦਿੰਦੇ ਵੀ ਸਾਡੀ ਮੀਟਿੰਗ ਹੈ।
ਤੇਰਾ ਸਕੈਨ ਹੋ ਗਿਆ ਨਾ?
ਨਹੀਂ ਹੋਇਆ ਨਾ।
ਕਾ ਕਿਉਂ ਨਹੀਂ ਹੋਇਆ?
ਪਤਾ ਨਹੀਂ, ਨਹੀਂ ਹੋਇਆ, ਉਹਨਾਂ ਨੇ ਕਿਹਾ ਤਾਂ ਮੈਂ ਮੈਂ ਤੁਹਾਨੂੰ ਬਸ ਇੰਨੀ ਗੱਲ ਕਹੀ ਆ ਕਿ ਸਵੇਰ ਦੇ ਬੱਚੇ ਪਰੇਸ਼ਾਨ ਹੋਣ ਡੇ, ਅੰਦਰ ਵਾੜ ਲਓ।
ਕਿਸ ਤਰ੍ਹਾਂ ਕਿਉਂ? ਇਹਨੇ ਰਿਪੋਰਟ ਦਿੱਤੀ?
ਅੰਦਰ ਵਾੜਨ ਦੇ ਚੱਕਰ 'ਚ ਤੁਸੀਂ ਝੂਠ ਹੀ ਬੋਲਤਾ ਵੀ ਰਿਪੋਰਟ ਤੁਹਾਡੀ ਕੰਪਲੀਟ ਨਹੀਂ ਹੈ, ਤੁਹਾਡਾ ਪਿੱਤਾ ਹੀ ਨਹੀਂ ਆ। ਐਦਾਂ ਕਿੱਦਾਂ ਹੋ ਸਕਦਾ ਪਿੱਤਾ ਨਹੀਂ ਆ?
ਤੂੰ ਬੇਟਾ ਚੈੱਕ ਕਰਾ ਲੈ ਕਿਤੇ ਹੋਰ ਜਾ ਕੇ ਚੈੱਕ ਕਰਾ ਲੈ, ਮੈਂ ਤੇਰੇ ਵਾਪਸ ਕਰ
ਤਾਂ ਮੈਂ ਕਰਵਾਵਾਂਗਾ। ਪੈਸੇ ਵਾਪਸ ਕਰੋ ਨਾ, ਪੈਸੇ ਵਾਪਸ ਕਰੋ ਨਾ। ਮੈਂ ਡਬਲ ਡਬਲ ਪੈਸੇ ਕਿਉਂ ਖਰਚਾਂ?
ਜੇ ਤੇਰੀ ਰਿਪੋਰਟ ਡਿਫਰੈਂਟ ਆਏਗੀ, ਮੈਂ ਪੈਸੇ ਵਾਪਸ
ਮੈਂ ਪੈਸੇ ਡਬਲ ਡਬਲ ਪੈਸੇ ਕਿਉਂ ਖਰਚਾਂ? ਮੇਰੇ ਡਬਲ ਡਬਲ ਪੈਸੇ ਕਿਉਂ ਖਰਚਾਂ? ਮੇਰੇ ਪੈਸੇ ਵਾਪਸ ਕਰੋ।
ਇਹ ਦਿਮਾਗ ਖਰਾਬ ਜਾਣਾ ਨਹੀਂ ਕਰਨਾ।
ਹਾਂ, ਮਾਰ ਲਓ, ਮਾਰ ਦੋ, ਜਾਨ ਤੋਂ ਮਾਰ ਦੋ, ਮਾਰੋ ਨਾ। ਪੈਸੇ ਵਾਪਸ ਕਰੋ ਮੈਡਮ, ਤੁਸੀਂ ਜਮ੍ਹਾਂ ਕੀਤੇ ਆ ਨਾ ਪੈਸੇ, ਪੈਸੇ ਵਾ- ਵਾਪਸ ਕਰੋ। ਸਰੇਆਮ ਤੁਸੀਂ ਉਹ ਉਹ ਕਰਦੇ ਹੋ ਹੇਰਾ ਫੇਰੀਆਂ। ਜੇ ਕੋਈ ਬੱਚਾ ਆਪਣਾ ਉਹ ਕਰਦਾ, ਆਪਣੀ ਗੱਲਬਾਤ ਕਰਦਾ, ਤੇ ਤੁਸੀਂ ਕਹਿੰਦੇ ਹੋ ਵੀ ਉਹ ਵੀ ਹੀ ਨਹੀਂ ਆ।
ਆਪਣੀ ਬਣਾ, ਲੋਕਾਂ ਦੀ ਨਾ ਬਣਾ।
ਬਾਈ, ਸਾਰਿਆਂ ਨੂੰ ਆਉਣਾ ਚਾਹੀਦਾ ਮੇਰੇ।
ਸਾਰਿਆਂ ਨੂੰ ਸਾਡਾ ਕੀ ਰੋਲ ਆ ਵਿੱਚ? ਬੰਦ ਕਰ, ਸਾਡੀ ਨਾ ਨਾ ਬਣਾ।
ਚਲੋ ਠੀਕ ਹੈ, ਪੈਸੇ ਵਾਪਸ ਕਰ ਦਿਓ ਮੈਡਮ।
ਸੀ ਉਹ ਪੇਸ਼ੈਂਟ ਆਇਆ ਸੀ, ਪ੍ਰੀਤੀ ਸ਼ਰਮਾ ਦੇ ਨਾਂ ਕਰਕੇ ਪੇਸ਼ੈਂਟ ਸੀ ਉਹਦਾ, ਤੇ ਉਹ ਆਇਆ ਸੀ ਸਾਡੇ ਕੋਲ ਸਕੈਨ ਕਰਾਉਣ ਵਾਸਤੇ। ਤੇ ਸਵੇਰੇ ਜਦੋਂ ਪਹਿਲੀ ਵਾਰੀ ਚੈੱਕ ਕੀਤਾ ਤੇ ਉਹਦਾ ਬਾਥਰੂਮ ਦਾ ਪ੍ਰੈਸ਼ਰ ਨਹੀਂ ਸੀ। ਫਿਰ ਉਹਨਾਂ ਅਸੀਂ ਲੈਸਿਕਸ ਦੀ ਟੇਬਲੇਟ ਦੇ ਕੇ ਪ੍ਰੈਸ਼ਰ ਬਣਵਾਇਆ, ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ, ਸਕੈਨ ਕਰ ਰਹੇ ਸੀ, ਉੱਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕ ਤਰ੍ਹਾਂ ਦਾ ਦਿਖ ਰਿਹਾ ਸੀ। ਅਸੀਂ ਤੇ ਜਦੋਂ ਸਕੈਨ ਅਸੀਂ ਕਰ ਲਿਆ ਸਾਰਾ, ਤੇ ਉਹਨੂੰ ਪੇਸ਼ੈਂਟ ਨੂੰ ਇਹ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅੱਛੀ ਤਰ੍ਹਾਂ ਦਿਖ ਰਿਹਾ ਤੇ ਇਹਦੇ ਕਈ ਕਾਰਨ ਹੋ ਸਕਦੇ ਆ। ਕਈ ਵਾਰੀ ਪਿੱਤਾ ਜਮਾਂਦਰੂ ਵੀ ਨਹੀਂ ਹੁੰਦਾ, ਕਈ ਵਾਰੀ ਖਾਣਾ ਖਾਣ ਦੇ ਵਜ੍ਹਾ ਦੇ ਨਾਲ ਸੁੰਗੜ ਜਾਂਦਾ, ਜਾਂ ਕਈ ਵਾਰੀ ਉਹਦੀ ਪੋਜੀਸ਼ਨ ਅਲੱਗ ਹੁੰਦੀ ਹੈ। ਤੇ ਤੁਸੀਂ ਨਾ ਅਸੀਂ ਰਿਪੋਰਟ ਤੁਹਾਡੀ ਬਣਾ ਦਿੰਦੇ ਹਾਂ, ਤੇ ਤੁਸੀਂ ਸਵੇਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ, ਪੂਰਾ ਵੈਰੀਫਾਈ ਹੋ ਜਾਏਗਾ ਉਹਦਾ।
ਤੇ ਜਦੋਂ ਅਸੀਂ ਉਹਨੂੰ ਇਹ ਸਾਰਾ ਕਰਕੇ ਆਪਣੀ ਰਿਪੋਰਟ ਰਿਪੋਰਟ ਤਿਆਰ ਕਰ ਲਈ, ਤੇ ਉਹ ਪੇਸ਼ੈਂਟ ਨੇ ਆਪਣੇ ਹਸਬੈਂਡ ਨਾਲ ਜਾ ਕੇ ਗੱਲ ਕੀਤੀ ਕਿ ਡਾਕਟਰ ਸਾਹਿਬ ਸਵੇਰੇ ਬੁਲਾ ਰਹੇ ਆ। ਤੇ ਉਹਦੀ ਹਸਬੈਂਡ ਨੇ ਬਾਹਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ, ਸਾਡਾ ਪਿੱਤਾ ਨਹੀਂ ਹੈਗਾ ਜੀ, ਹੈ ਉਹ ਹੈ, ਮਤਲਬ ਉਹ ਕਾਫੀ ਬਾਹਰ ਹੰਗਾਮਾ ਕੀਤਾ ਉਹਨੇ ਸਟਾਫ ਦੇ ਸਾਹਮਣੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ, ਤੁਸੀਂ ਸਾਡੇ ਪੈਸੇ ਵਾਪਸ ਕਰੋ, ਅਸੀਂ ਨਹੀਂ ਮਤਲਬ ਇੱਥੋਂ ਕਰਾਉਣਾ ਹੈਗਾ ਜੀ, ਹੈ ਉਹ ਹੈ। ਤੇ ਬਾਅਦ ਵਿੱਚ ਆ ਕੇ ਤੇ ਮੈਂ ਸਕੈਨਿੰਗ ਕਰ ਰਿਹਾ ਸੀ ਤੇ ਉਹ ਸਕੈਨਿੰਗ ਰੂਮ ਦਾ ਦਰਵਾਜ਼ਾ ਖੋਲ੍ਹਣਾ ਸ਼ੁਰੂ ਕਰ ਦਿੱਤਾ। ਮੈਂ ਸਕੈਨ ਕਰ ਰਿਹਾ ਸੀ ਕਿਸੇ ਲੇਡੀ ਪੇਸ਼ੈਂਟ ਦਾ, ਤੇ ਮੈਂ ਉਹਨੂੰ ਮਨਾ ਕੀਤਾ ਕਿ ਵੀ ਇਸ ਤਰ੍ਹਾਂ ਨਾ ਕਰ, ਤੂੰ ਪ੍ਰੋਪਰਲੀ ਆ ਕੇ ਮੇਰੇ ਨਾਲ ਆਫਿਸ ਦੇ ਵਿੱਚ ਗੱਲ ਕਰ ਆ ਕੇ। ਉਹਨੇ ਫਿਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਮੈਂ ਆਪਣਾ ਕੰਮ ਛੱਡ ਕੇ ਤੇ ਆਫਿਸ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰਨ ਲੱਗਾ, ਤੇ ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਰਿਕਾਰਡਿੰਗ ਪਰਪਸ ਦੇ ਨਾਲ ਕਰ ਰਿਹਾ ਸਾਰਾ ਆ ਕੇ। ਤੇ ਮੈਂ ਉਹਨੂੰ ਉਸ ਲਈ ਵੀ ਸਮਝਾਇਆ ਕਿ ਵੀ ਪਿੱਤਾ ਨਹੀਂ ਦਿਖ ਰਿਹਾ ਹੈਗਾ, ਸਵੇਰੇ ਆ ਕੇ ਇੱਕ ਵਾਰੀ ਚੈੱਕ ਕਰਾ ਲੈ। ਨਹੀਂ ਨਹੀਂ ਮੈਨੂੰ ਨਹੀਂ, ਮੈਂ ਕਹਿੰਦਾ ਮੈਂ ਨਹੀਂ ਚੈੱਕ ਕਰਾਉਣਾ ਹੈਗਾ, ਮੈਂ ਨਹੀਂ, ਮੇਰੇ ਪੈਸੇ ਵਾਪਸ ਕਰੋ ਤੁਸੀਂ। ਮੈਂ ਕਿਹਾ ਤੂੰ ਵੈਰੀਫਾਈ ਕਰਾ ਲੈ ਕਿਤੋਂ ਹੋਰ, ਜੇ ਤੈਨੂੰ ਮੇਰੀ ਰਿਪੋਰਟ ਤੇ ਸ਼ੱਕ ਹੈ ਤੂੰ ਕਿਤੋਂ ਵੈਰੀਫਾਈ ਕਰਾ ਲੈ। ਉਹ ਨਹੀਂ, ਉਹ ਇਸ ਤਰ੍ਹਾਂ ਕਰਕੇ ਤੇ ਆਪਣਾ ਰਿਕਾਰਡਿੰਗ ਕਰਕੇ ਤੇ ਚਲਾ ਗਿਆ। ਤੇ ਬਾਅਦ ਵਿੱਚ ਆ ਕੇ ਤੇ ਉਹ ਪੈਸੇ ਦੀ ਡਿਮਾਂਡ ਕਰਨ ਲੱਗ ਪਿਆ ਆ ਕੇ। ਤੇ ਜਦੋਂ ਇਸ ਤਰ੍ਹਾਂ ਦੀ ਗੱਲ ਹੋਈ ਤੇ ਮੈਂ ਫਿਰ ਮਤਲਬ ਪੁਲਿਸ ਨੂੰ ਉਸ ਵੇਲੇ ਕੰਪਲੇਂਟ ਕੀਤੀ ਇਹਦੇ ਬਾਰੇ। ਪਹਿਲਾਂ ਫੋਨ ਦੇ ਉੱਤੇ ਕੰਪਲੇਂਟ ਕੀਤੀ ਉਹਨਾਂ ਨੂੰ, ਪੁਲਿਸ ਨੂੰ ਉਹਦੇ ਬਾਰੇ, ਤੇ ਉਹਨਾਂ ਉਹਦਾ ਫੋਨ ਨੰਬਰ ਵੀ ਕਨਵੇ ਕੀਤਾ ਪੁਲਿਸ ਨੂੰ। ਤੇ ਉਸ ਤੋਂ ਬਾਅਦ ਮੈਂ ਰਿਟਨ ਦੀ ਕੰਪਲੇਂਟ ਵੀ ਭੇਜੀ। ਤੇ ਬਾਅਦ ਵਿੱਚ ਪੁਲਿਸ ਵੱਲੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਅਸੀਂ ਉਹਨੂੰ ਫੋਨ ਦੇ ਉੱਤੇ ਤਿੰਨ ਚਾਰ ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਫੋਨ ਨਹੀਂ ਚੱਕ ਰਿਹਾ ਹੈਗਾ, ਤੇ ਅਸੀਂ ਕੱਲ੍ਹ ਫਿਰ ਦੁਬਾਰਾ ਤੋਂ ਵੈਰੀਫਿਕੇਸ਼ਨ ਕਰਾਂਗੇ। ਤੇ ਇਹ ਸਾਰਾ ਮੁੱਦਾ ਸੀ ਕਿ ਉਦੋਂ ਉਹਦੀ ਪ੍ਰੋਪਰਲੀ ਅਸੀਂ ਸਕੈਨ ਕਰਕੇ ਉਹਦੀ ਪ੍ਰੋਪਰਲੀ ਰਿਪੋਰਟ ਵੀ ਬਣਾਈ ਹੈ ਸਾਰੀ, ਉਹਦੀ ਪੂਰੀ ਰਿਪੋਰਟ ਵੀ ਤਿਆਰ ਕੀਤੀ ਗਈ ਹੈ, ਸਭ ਕੁਝ ਕੀਤਾ ਗਿਆ ਤਿਆਰ, ਪਰ ਉਹ ਮਤਲਬ ਉਹਦਾ ਪਰਪਸ ਹੀ ਕੁਝ ਹੋਰ ਲੱਗ ਰਿਹਾ ਸੀ, ਸਾਨੂੰ ਸਮਝ ਨਹੀਂ ਆਈ ਕਿ ਕੀ ਕਰ ਰਿਹਾ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।